ਸੂਬੇ ਭਰ ਦੇ ਦਲਿਤ ਭਾਈਚਾਰੇ ਦੇ ਲੋਕਾਂ ਦੇ ਵਿੱਚ ਨਿੱਜੀ ਚੈਨਲ ਦੇ ਪੱਤਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਦਿਨੋ ਦਿਨ ਤੂਲ ਫੜਦਾ ਜਾ ਰਿਹਾ ਹੈ, ਜਿਸ ਦੇ ਤਹਿਤ Ludhiana ਦੇ ਪੁਲਿਸ ਕਮਿਸ਼ਨਰ ਅਤੇ Ludhiana ਡੀਸੀ ਨੂੰ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਦੇ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਦਾਸ ਦੇ ਵੱਲੋਂ ਸਾਂਝੇ ਤੌਰ ਤੇ ਮੰਗ ਪੱਤਰ ਦਿੱਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਬਲਵਿੰਦਰ ਢੋਲਕਸ਼ ਨੇ ਦੱਸਿਆ ਕਿ ਜੋ ਨਿੱਜੀ ਚੈਨਲ ਦੇ ਪੱਤਰਕਾਰਾਂ ਨੇ ਸਾਡੇ ਗੁਰੂ ਮਹਾਰਾਜ ਜੀ ਬਾਰੇ ਭੱਦੀ ਸ਼ਬਦਾਵਲੀ ਦੀ ਵਰਤੋਂ ਕੀਤੀ ਹੈ, ਪੂਰੇ ਸਮਾਜ ਦੇ ਵਿੱਚ ਰੋਸ ਦੀ ਲਹਿਰ ਹੈ। ਉਹਨਾਂ ਕਿਹਾ ਕਿ ਅਸੀਂ ਸਮੇਂ ਦੀਆਂ ਸਰਕਾਰਾਂ ਤੋਂ ਮੰਗ ਕਰਦੇ ਹਾਂ, ਅਜਿਹੇ ਪੱਤਰਕਾਰਾਂ ਦੇ ਖਿਲਾਫ ਮਾਮਲਾ ਦਰਜ ਕੀਤਾ ਜਾਵੇ।
ਜੋ ਇੱਕ ਚੈਨਲ ਦੀ ਐਂਕਰ ਹੈ, ਉਹਨੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਬਾਰੇ ਜੋ ਅਪਸ਼ਬਦ ਪਾਏ ਆ, ਉਹਦੇ ਲਈ ਅੱਜ ਪੁਲਿਸ ਕਮਿਸ਼ਨਰ Ludhiana ਨੂੰ ਅਸੀਂ ਇੱਕ ਮੰਗ ਪੱਤਰ ਦੇਣ ਵਾਸਤੇ ਆਏ ਆ, ਤਾਂ ਜੋ FIR ਦਰਜ ਹੋਵੇ ਔਰ ਉਹ ਸਲਾਖਾਂ ਦੇ ਪਿੱਛੇ ਜਾਵੇ। ਔਰ ਮੈਨੂੰ ਇਸ ਗੱਲ ਦਾ ਦੁੱਖ ਵੀ ਆ ਨੂੰ ਵੀ ਜਿਹੜਾ ਮੀਡੀਆ ਹੁੰਦਾ, ਉਹ ਪਰਮਾਤਮਾ ਦੀ ਉਪਮਾ ਕਰਨ ਵਾਸਤੇ ਹੁੰਦਾ, ਔਰ ਕਿਸੇ ਇਹੋ ਜਿਹੇ ਮਾੜੇ ਅਨਸਰ ਨੂੰ, ਕਿਸੇ ਨੂੰ ਵੀ ਹੱਕ ਨਹੀਂ ਆ ਕਿ ਕਿਸੇ ਵੀ ਪਰਮਾਤਮਾ ਦੇ ਬਾਰੇ ਅਪਸ਼ਬਦ ਬੋਲਣਾ। ਤਾਂ ਇਸ ਕਰਕੇ ਮੈਂ ਪਹਿਲਾਂ ਤਾਂ ਕੜੇ ਸ਼ਬਦਾਂ ਦੇ ਵਿੱਚ ਇਹਦੀ ਨਿੰਦਾ ਕਰਦਾ ਮੈਂ, ਔਰ ਮਾਨਯੋਗ ਜਿੱਥੇ ਪੁਲਿਸ ਕਮਿਸ਼ਨਰ Ludhiana, ਮਾਨਯੋਗ ਸਾਡੇ ਡਿਪਟੀ ਕਮਿਸ਼ਨਰ Ludhiana, ਉਹਨਾਂ ਤੋਂ ਇਹ ਮੰਗ ਕਰਦੇ ਆ, ਇਹਦੇ ਉੱਤੇ FIR ਦਰਜ ਕਰਕੇ ਇਹਨੂੰ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਭੇਜਿਆ ਜਾਵੇ, ਤਾਂ ਜੋ ਅੱਗੇ ਤੋਂ ਕਿਸੇ ਦੀ ਜ਼ਰੂਰਤ ਨਾ ਹੋਵੇ ਕਿ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਛਵੀ ਤੁਮਤ ਕਰੇ।
ਜਿੱਥੇ ਪੂਰਾ ਭਾਰਤ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਮਨਾ ਰਹੇ ਬੜੇ ਧੂਮ-ਧਾਮ ਨਾਲ, ਉੱਥੇ ਹੀ ਉਹਨੇ ਭਗਵਾਨ ਵਾਲਮੀਕੀ ਮਹਾਰਾਜ ਦੇ ਗਲਤ ਇੱਕ ਵੀਡੀਓ ਵਾਇਰਲ ਕੀਤੀ, ਜਿਸ ਦੇ ਵਿੱਚ ਪੂਰੇ ਵਾਲਮੀਕੀ ਸਮਾਜ ਵਿੱਚ ਰੋਸ਼ ਆ। ਤੇ ਅੱਜ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਵੱਲੋਂ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਬਾਬਾ ਦਾਸ ਵੱਲੋਂ ਸਾਂਝੇ ਤੌਰ ਤੇ ਇੱਕ ਮੰਗ ਪੱਤਰ ਡੀਸੀ ਸਾਹਿਬ ਨੂੰ ਤੇ ਕਮਿਸ਼ਨਰ ਸਾਹਿਬ ਨੂੰ ਦਿੱਤਾ ਗਿਆ। ਤੇ ਅਸੀਂ ਮੰਗ ਕਰਦੇ ਹਾਂ, ਜਿਹੜੇ ਆ ਪੱਤਰਕਾਰ ਨੇ ਆ, ਇਹਨੂੰ ਜਲਦੀ ਤੋਂ ਜਲਦੀ ਇੱਥੇ SC act ਦਾ ਪਰਚਾ ਦਿੱਤਾ ਜਾਵੇ ਤੇ ਇਹਨੂੰ ਜੇਲ੍ਹ ਦੇ ਵਿੱਚ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਵੇ, ਤਾਂ ਕਿ ਇਹਨੂੰ ਪਤਾ ਲੱਗ ਸਕੇ ਕਿਸੇ ਸਮਾਜ ਦੇ ਵਿੱਚ ਗਲਤ ਜਿਹੜਾ ਫੁੱਟ ਪਾਉਣ ਦੀ ਨੇ ਉਹ ਕੀਤੀ ਆ, ਉਹਦੀ ਸਜ਼ਾ ਕੀ ਆ। ਤੇ ਮੈਂ ਚੈਨਲ ਦੇ ਮਾਲਕ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਇਹੋ ਜਿਹੇ ਘਟੀਆ ਜਿਹੜੇ ਤੁਸੀਂ ਰੱਖੇ ਆ ਰਿਪੋਰਟਰ, ਨੂੰ ਕੱਢ ਕੇ ਬਾਹਰ ਮਾਰੋ। ਇਹ ਤੁਹਾਡੇ ਚੈਨਲ ਨੂੰ ਵੀ ਬਦਨਾਮ ਕਰ ਰਹੀ ਹੈ ਤੇ ਸਾਡੇ ਵਾਲਮੀਕੀ ਸਮਾਜ ਦੇ ਮਨ 'ਚ ਇਹ ਗੱਲ ਨੂੰ ਲੈ ਕੇ ਬੜਾ ਰੋਸ਼ ਆ। ਜਿੰਨੀ ਜਲਦੀ ਹੋ ਸਕਦਾ ਇਹਨੂੰ ਕੱਢ ਦਿਓ ਤੇ ਇੱਥੇ ਪਰਚਾ ਦਰਜ ਕੀਤਾ ਜਾਵੇ। ਮੈਂ ਕਮਿਸ਼ਨਰ ਸਾਹਿਬ ਨੂੰ ਤੇ ਡੀਸੀ ਸਾਹਿਬ ਨੂੰ ਆਹੀ ਮੰਗ ਕਰਦਾ ਵਾਂ। ਸਾਡਾ ਸਿਰਫ ਨਹੀਂ ਜਲਦੀ ਹੁੰਦਾ ਤਾਂ ਨਿਊ ਯੰਗ ਵਾਲਮੀਕੀ ਫੈਡਰੇਸ਼ਨ ਤੇ ਭਾਰਤੀ ਵਾਲਮੀਕੀ ਧਰਮ ਸਮਾਜ ਵੱਡੇ ਤੌਰ ਤੇ ਪੰਜਾਬ ਵਿੱਚ ਧਰਨੇ ਲਾਣਗੇ ਤੇ ਪ੍ਰਦਰਸ਼ਨ ਕਰਨਗੇ। ਇਹਦਾ ਸਾਰਿਆਂ ਦਾ ਧੰਨਵਾਦ। ਜੈ ਵਾਲਮੀਕੀ।
ਤੇ ਸੱਜਣ ਆਏ ਸੀ ਮੰਗ ਪੱਤਰ ਲੈ ਕੇ, ਜਿਹੜਾ ਉਹਨਾਂ ਦਾ ਮੰਗ ਪੱਤਰ ਲੈ ਲਿਆ ਤੇ ਉਹਨੂੰ ਸੀਪੀ ਸਾਹਿਬ ਦੇ ਪੁੱਟ ਕੀਤਾ ਜਾਵੇ ਤੇ ਅੱਗੇ ਇਹਦੇ ਤੇ ਜਲਦੀ ਤੋਂ ਜਲਦੀ, ਅਸੀਂ ਜਿੰਨੀ ਜਲਦੀ ਹੋਵੇ ਕਾਰਵਾਈ ਕਰਾਵਾਂਗੇ। ਬਾਕੀ।
ਬਹੁਤ ਜਲਦੀ ਇੱਥੇ ਡਿਸੀਜਨ ਲੈ ਕੇ ਅੱਗੇ ਕੀ ਕਰਨਾ ਇਹ 'ਤੇ ਇਨਵੈਸਟੀਗੇਟ ਕਰਾਂਗੇ।
ਸਰ, ਕਿੱਦਾਂ ਲੱਗਦਾ ਜਿੱਦਾਂ ਬਹੁਤ ਸਾਰੇ ਧਰਮਾਂ ਦੇ ਸਾਰੇ ਧਰਮ ਸਾਂਝੇ ਹੁੰਦੇ ਆ, ਕੁਝ ਧਰਮਾਂ ਬਾਰੇ ਜਿੱਦਾਂ ਕਿ ਇੱਦਾਂ ਨੂੰ ਕੋਈ ਵੀ ਚਾਹੇ ਪੱਤਰਕਾਰ ਆ ਜਾਂ ਕੋਈ ਵੀ ਚੀਜ਼ ਕੋਈ ਬੋਲਦਾ ਕਿ ਇਹਦੇ ਬਾਰੇ ਕੀ ਉਹਨੂੰ ਬੋਲਣਾ ਚਾਹੀਦਾ ਜਾਂ ਨਹੀਂ ਬੋਲਣਾ ਚਾਹੀਦਾ?
ਚਾਹੇ ਧਰਮ ਹੈ, ਚਾਹੇ ਮੈਨ ਟੂ ਮੈਨ ਵਰਡਿੰਗ ਹੈ, ਹਰ ਇੱਕ ਅਲਫਾਜ਼ ਦੀ ਮਰਿਆਦਾ ਹੁੰਦੀ ਹੈ, ਉਹ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ। ਜਦੋਂ ਕਿਸੇ ਧਰਮ ਬਾਰੇ ਬੋਲਣਾ ਤਾਂ ਉਹ ਤਾਂ ਬਹੁਤ ਹੀ ਮਾੜਾ, ਬਹੁਤ ਹੀ ਨਿੰਦਨੀय ਹੈ, ਉਹਦੇ ਲਈ ਕੋਈ ਸ਼ਬਦ ਨਹੀਂ। ਬਟ ਫਿਰ ਵੀ ਬੋਲਣ ਤੋਂ ਪਹਿਲਾਂ ਆਪਣੀ ਬੋਲਾਂ ਦਾ ਅਤੇ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ।
Ludhiana Live ਤੋਂ ਲਈ ਟਿੱਗਾ ਚੱਟ ਦੀ ਰਿਪੋਰਟ।